ਮਿੱਤਰੋ, ਦੋ ਘੋੜੀਆਂ ਦਿਖਾਉਣ ਲੱਗਿਆ ਤੁਹਾਨੂੰ, ਦੋਨੇ ਬਹੁਤ ਸੋਹਣੀਆਂ ਤੇ ਫਸਟ ਕਲਾਸ ਘੋੜੀਆਂ ਨੇ, ਭਾਅ ਚ ਬਣਨ ਵਾਲੇ ਜਾਨਵਰ ਨੇ ਦੋਨੀ ਤੇ ਚਾਲਾਂ ਦੇ ਬਿਲਕੁਲ ਪਾਸ ਨੇ ਦੋਨੀ। ਕਾਲੀ ਜਿਹੜੀ ਮਾਰਵਾੜੀ ਘੋੜੀ ਆ, ਇਹ ਵੀ ਚਾਲ ਦੀ ਬਿਲਕੁਲ ਪਾਸ ਆ ਤੇ ਲਾਲ ਚੰਬੀ ਘੋੜੀ ਆ ਜਿਹੜੀ, ਇਹ ਵੀ ਜਮਾਂ ਐਨ ਓਕੇ ਆ, ਪਾਸ ਆ ਚਾਲ ਦੀ ਇਹ ਵੀ, ਤੇ ਗੱਬਣ ਵੀ ਆ ਘੋੜੀ ਜਿਹੜੀ ਲਾਲ ਚੰਬੀ ਆ। ਦੋਨੇ ਸੋਹਣੀਆਂ ਸੁਨੱਖੀਆਂ ਘੋੜੀਆਂ ਨੇ। ਸਾਰੀ ਡਿਟੇਲ ਆਪਾਂ ਵੀਡੀਓ 'ਚ ਸਾਂਝੀ ਕਰਾਂਗੇ ਤੁਹਾਡੇ ਨਾਲ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਨਾਲ ਦੀ ਨਾਲ ਦੱਬ ਕੇ, ਤਾਂ ਜੋ ਜੋ ਕੋਈ ਮਿੱਤਰ ਪਿਆਰਾ ਘਰੇ ਬੈਠਾ ਘੋੜੀ ਭਾਲ ਰਿਹਾ ਹਨਾ, ਵੀ ਆਪਾਂ ਨੂੰ ਘਰੇ ਬੈਠਿਆਂ ਨੂੰ ਕੋਈ ਘੋੜੀ ਮਿਲ ਜੇ, ਤਾਂ ਤੁਹਾਡੇ ਵਾਸਤੇ ਅੱਜ ਆਪਾਂ ਦੋ ਘੋੜੀਆਂ ਲੈ ਕੇ ਆਏ ਆ, ਇੱਕ ਮਾਰਵਾੜੀ ਆ ਤੇ ਇੱਕ ਲਾਲ ਚੰਬੀ ਘੋੜੀ ਆ ਦੋਸਤੋ। ਜਿਹੜੀ ਮਾਰਵਾੜੀ ਘੋੜੀ ਦੇਖ ਰਹੇ ਹੋ ਦੋਸਤੋ, ਇਹ ਮੌਕੇ ਤੇ ਖਾਲੀ ਆ ਤੇ ਅੰਦਰ ਦੀ ਸਾਫ ਸੁਥਰੀ ਆ ਦੋਸਤੋ। ਬਾਲ ਭੌਰੀਆਂ ਦੀ ਬਿਲਕੁਲ ਐਨ ਓਕੇ ਆ, ਸਾਫ ਸੁਥਰੀ ਆ ਬਾਲ ਭੌਰੀਆਂ ਦੀ ਵੀ। ਤੁਰਦੀ ਤਰਦੀ ਤੁਸੀਂ ਦੇਖ ਸਕਦੇ ਹੋ। ਰੇਵੀਆ ਚਾਲ, ਬਹੁਤ ਸੋਹਣੀ ਚਾਲ ਆ। ਬਾਈ ਕਹਿੰਦਾ ਚਾਲ ਚੂਲ ਬਹੁਤ ਚੰਗੀ ਆ ਤੇ ਬਹੁਤ ਸੋਹਣੀ ਸਵਾਰੀ ਕਰਾਉਂਦੀ ਆ। 60 ਇੰਚ ਹਾਈਟ ਆ ਦੋਸਤੋ, ਬਾਲ ਭੌਰੀਆਂ ਦੀ ਸਾਫ ਆ, 6-7 ਕੁ ਸਾਲ ਦੀ ਉਮਰ ਆ ਘੋੜੀ ਦੀ ਤੇ ਸਵਾਰੀ ਦੀ ਐਨ ਓਕੇ ਆ ਦੋਸਤੋ। ਤੇ ਇੱਕ ਬਾਈ ਇਹਦਾ ਮੁੱਲ ਕਰਦੇ ਨੇ 80,000 ਰੁਪਈਆ। ਤੇ ਨਾਲ ਹੀ ਤੁਹਾਨੂੰ ਆਪਾਂ ਇੱਕ ਲਾਲ ਚੰਬੀ ਘੋੜੀ ਦਿਖਾ ਰਹੇ ਹਾਂ ਜਿਹੜੀ ਦੇਖ ਰਹੇ ਹੋ ਸਕਰੀਨ ਤੇ। ਇਹ 6.25 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਦੋਸਤੋ, ਬਹੁਤ ਹੀ ਚੰਗੇ ਨੁਕਰੇ ਘੋੜੇ ਤੋਂ ਗੱਭਣ ਆ। ਤੇ ਇਹਦੀ ਹਾਈਟ ਵੀ 60 ਇੰਚ ਆ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ ਤੇ ਸਵਾਰੀ ਬਹੁਤ ਸੋਹਣੀ ਕਰਾਉਂਦੀ ਆ। ਰੇਵੀਆ ਚਾਲ, ਬਹੁਤ ਚੰਗੀ ਚਾਲ ਚੱਲਦੀ ਆ। ਜੇ ਕੋਈ ਮਿੱਤਰ ਪਿਆਰਾ ਦੋਨੇ ਜਾਨਵਰਾਂ ਚੋਂ ਕੋਈ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ। ਇਹ ਹੈਪੀ ਕੋਲ ਖੜੇ ਨੇ ਦੋਨੇ ਜਾਨਵਰ, ਰਾਈਏ ਵਾਲੇ ਕੋਲੇ, ਤੇ ਤੁਸੀਂ ਗੱਲਬਾਤ ਕਰਕੇ। ਜਿਹੜੀ ਇਹ ਘੋੜੀ ਆ, ਇਹਦਾ ਬਾਈ ਮੁੱਲ ਕਰਦਾ 1,20,000 ਰੁਪਈਆ, ਮਾਰਵਾੜੀ ਦਾ ਮੁੱਲ ਕਰਦਾ 80,000 ਰੁਪਈਆ। ਦੋਨਾਂ ਚੋਂ ਜਿਹੜਾ ਵੀ ਜਾਨਵਰ ਤੁਹਾਡੇ ਫਿੱਟ ਬਹਿੰਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਕੋਲ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਜਾਨਵਰ ਦੋਨਾਂ ਚੋਂ ਜਿਹੜਾ ਵੀ ਤੁਹਾਡਾ ਚਿੱਤ ਕਰਦਾ ਤੁਸੀਂ ਖਰੀਦ ਸਕਦੇ ਹੋ ਦੋਸਤੋ। ਵੀਡੀਓ ਸ਼ੇਅਰ ਕਰ ਦਿਓ, ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।